ਗੁਰਾਇਆ ਇਲਾਕਾ ਵਿੱਚ ਦਿਨ ਪਰ ਦਿਨ ਚੋਰੀਆਂ ਦੀ ਭਰਮਾਰ ਹੋ ਰਹੀ। ਚੋਰ ਰੋਜ਼ਾਨਾ ਹੀ ਚੋਰੀਆਂ ਬਿਨਾਂ ਕਿਸੇ ਡਰ ਤੋਂ ਕਰ ਰਹੇ। ਬੀਤੀ ਰਾਤ ਚੋਰਾਂ ਵੱਲੋਂ ਗੁਰਾਇਆ ਬੜਾ ਪਿੰਡ ਰੋਡ ਤੇ ਸੁਮਨ ਬਿਲਡਿੰਗ ਵਰਕਸ ਦੀ ਦੁਕਾਨ ਦੀ ਕੰਧ ਨੂੰ ਸੰਨ ਲਾ ਕੇ ਹਜ਼ਾਰਾਂ ਰੁਪਏ ਦਾ ਸਮਾਨ ਲੈ ਕੇ ਅਤੇ ਨਗਦੀ ਲੈ ਕੇ ਫਰਾਰ ਹੋ ਗਏ। ਇਸ ਸੰਬੰਧੀ ਦੁਕਾਨ ਦੇ ਮਾਲਕ ਮਦਨ ਲਾਲ ਪੁੱਤਰ ਗੁਰਬਖਸ਼ ਰਾਮ ਵਾਸੀ ਕਮਾਲਪੁਰ ਨੇ ਦੱਸਿਆ ਕਿ ਚੋਰੀ ਦਾ ਉਸ ਸਮੇਂ ਪਤਾ ਲੱਗਾ ਜਦੋਂ ਰੋਜ਼ਾਨਾ ਹੀ ਤਰ੍ਹਾਂ ਸਵੇਰੇ ਦੁਕਾਨ ਖੋਲ੍ਹਣ ਲੱਗੇ ਤਾਂ ਦੇਖਿਆ ਚੋਰ ਕੰਧ ਪਾੜ ਕੇ ਦੁਕਾਨ ਅੰਦਰੋਂ ਬਿਲਡਿੰਗ ਸੈੱਟ, 10,000 ਰੁਪਏ ਦੀ ਨਗਦੀ ਅਤੇ ਹੋਰ ਕੀਮਤੀ ਸਮਾਨ ਲੈ ਗਏ। ਇਸ ਸੰਬੰਧੀ ਗੁਰਾਇਆ ਪੁਲਿਸ ਨੂੰ ਸੂਚਨਾ ਕਰ ਦਿੱਤਾ ਗਿਆ। ਮੌਕੇ ਤੇ ਡਿਊਟੀ ਅਫਸਰ ਹਰਭਜਨ ਸਿੰਘ ਗਿੱਲ ਨੇ ਪਹੁੰਚ ਕੇ ਚੋਰੀ ਦਾ ਜਾਇਜ਼ਾ ਲਿਆ ਅਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ। ਚੋਰਾਂ ਵੱਲੋਂ ਨਾਲ ਦੀਆਂ ਦੁਕਾਨਾਂ ਨੂੰ ਵੀ ਸੰਨ ਲਾਉਣ ਦੀ ਕੋਸ਼ਿਸ਼ ਕੀਤੀ, ਪਰ ਅਸਫਲ ਰਹੇ। ਦੁਕਾਨਦਾਰਾਂ ਨੇ ਪੁਲਿਸ ਪਾਸੋਂ ਮੰਗ ਕੀਤੀ ਹੈ ਕਿ ਰਾਤ ਸਮੇਂ ਗਸ਼ਤ ਨੂੰ ਵਧਾਇਆ ਜਾਵੇ। ਗੁਰਾਇਆ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ।
ਮੇਰਾ ਨਾਮ ਮਦਨ ਲਾਲ ਹੈ, ਸੁਮਨ ਬਿਲਡਿੰਗ ਵਰਕਸ, ਬੜਾ ਪਿੰਡ ਰੋਡ, ਰੁੜਕਾ ਛੋਟਾ।
ਕੀ ਗੱਲ ਕੀ ਹੋਈ ਭਾਜੀ?
ਗੱਲ ਭਾਜੀ ਆਪਣੇ ਚੋਰੀ ਹੋ ਗਈ ਰਾਤੀ, ਰੋਸ਼ਨਦਾਨ ਪੱਟ ਕੇ ਨਾ ਪਿਛਲੇ ਦੇ ਬੈਕ ਸਾਈਡ ਤੇ ਆਪਣੇ ਇੱਕ ਬੈਲੈਂਸ ਸੈੱਟ ਤੇ 10,000 ਰੁਪਈਆ ਸੀਗਾ ਆਪਣੀ ਅਲਮਾਰੀ ਦੇ ਵਿੱਚ ਤੇ ਇੱਕ ਡਰਿੱਲ ਲੈ ਕੇ ਗਏ।
ਹੂੰ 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 ਹੂੰ
ਬਾਕੀ ਹੋਰ ਸਮਾਨ ਹਜੇ ਹੌਲੀ ਹੌਲੀ ਪਤਾ ਲੱਗੂਗਾ ਕਿਹੜਾ ਕਿਹੜਾ ਹੋ ਗਿਆ ਨਾ।
ਪੁਲਿਸ ਨੂੰ ਸੂਚਿਤ ਕਰਤਾ ਸੀ?
ਹੈ।
ਪੁਲਿਸ ਨੂੰ ਸੂਚਿਤ ਕਰਤਾ ਪੁਲਿਸ ਨੂੰ?
ਹਾਂਜੀ, ਕਰਤਾ ਜੀ, ਕਰਤਾ।
ਪਹੁੰਚੀ ਪੁਲਿਸ?
ਪਹੁੰਚੀ ਪੁਲਿਸ, ਪਹੁੰਚ ਗਈ ਹਜੇ।
ਤੇ ਮੰਗ ਕੀ ਕਰਦੇ ਤੁਸੀਂ?
ਮੰਗ ਇਹ ਹੈ ਵੀ ਥੋੜ੍ਹਾ ਇਹਨਾਂ ਨੂੰ ਨੱਥ ਪਾਈ ਜਾਵੇ ਵੀ ਇਹਦਾ ਹਰ ਇੱਕ ਬੰਦਾ ਸੁਰੱਖਿਅਤ ਹੋਵੇ। ਇਹਦਾ ਚੋਰੀ ਦੀ ਵਾਰਦਾਤਾਂ ਵਧੀ ਬਹੁਤ ਜ਼ਿਆਦਾ ਰਹੀਆਂ। ਉਹੀ ਬੰਦੇ ਨੇ ਕਰਨਾ, ਉਹੀ ਖਾਣਾ ਬੰਦੇ ਨੇ ਤਾਂ।
ਨਹੀਂ,
ਇਹ ਆ ਵੀ ਥੋੜ੍ਹਾ ਇਨਸਾਫ ਮਿਲੇ ਵੀ ਬਸ।
ਪਿੱਛੇ ਕਈ ਦੁਕਾਨਾਂ ਹੋਰ ਵੀ ਨਿਸ਼ਾਨਾ ਬਣਾਉਣ ਦੀ
ਹਾਂ, ਨਾਲ ਨਾਲ ਦੀ ਮੇਰੇ ਮੋਬਾਈਲਾਂ ਦੀ ਦੁਕਾਨ ਹੈ ਮੁੰਡੇ ਦੀ, ਲੱਕੀ ਮੋਬਾਈਲ, ਉਹਨੂੰ ਵੀ ਨੁਕਸਾਨ ਪਹੁੰਚਾਇਆ ਇੱਦਾਂ ਅਤੇ ਉਹਦਾ ਬਚਾਅ ਹੋ ਗਿਆ ਇਹਦਾ, ਮੇਰੇ ਤਾਂ ਨੁਕਸਾਨ ਹੋ ਗਿਆ।
ਹਾਂ। ਹੂੰ ਹੂੰ
ਇਹਦਾ ਬੈਲੈਂਸ ਸੈੱਟ ਸੀਗਾ, ਡਰਿੱਲ ਸੀਗੀ ਅਤੇ 10,000 ਰੁਪਈਆ ਸੀਗਾ ਵਿੱਚ ਗੱਲੇ ਦੇ ਵਿੱਚ, ਉਹ ਲੈ ਗਿਆ।
ਹੂੰ
ਅਲਮਾਰੀ ਵੀ ਸਾਰੀ ਮੇਰੀ ਖਿਲਾਰ ਗਿਆ ਇੱਦਾਂ।
ਮੇਰਾ ਨਾਮ ਲੱਕੀ ਆ ਜੀ।
ਤੇ ਆਪਣੀ ਕੀ ਸ਼ੌਪ ਦਾ ਨਾਂ ਕੀ ਆ?
ਮੇਰੀ ਲੱਕੀ ਮੋਬਾਈਲ ਸ਼ਾਪ ਹੈ ਜੀ ਨਾਲ।
ਅੱਛਾ ਜੀ।
ਤੇ ਰਾਤ ਨੂੰ ਪਤਾ ਨਹੀਂ ਹੁਣ ਕਦੋਂ ਆਏ ਆ ਚੋਰ, ਤੇ ਇਹਨਾਂ ਨੇ ਕੰਧ ਪਾੜਨ ਦੀ ਕੋਸ਼ਿਸ਼ ਕੀਤੀ ਇਧਰੋਂ ਤੇ ਪਿੱਛੋਂ ਵੀ ਕੰਧ ਪਾੜਨ ਦੀ ਕੋਸ਼ਿਸ਼ ਕੀਤੀ ਆ ਜੀ।
ਹੂੰ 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 ਕੀ ਇਹ ਪਹਿਰਾ ਪੂਰਾ ਨਹੀਂ ਲੱਗਦਾ ਭਾਜੀ ਇੱਥੇ ਰਾਤ ਨੂੰ?
ਹਾਂਜੀ। ਪਹਿਰਾ ਜੀ ਅੱਗੇ ਸੀਗਾ ਸਾਲ ਕੁ ਪਹਿਲਾਂ, ਤੇ ਦੁਕਾਨਦਾਰ ਕਈ ਪੈਸੇ ਨਹੀਂ ਦਿੰਦੇ ਸੀ, ਉਹਦੇ ਕਰਕੇ ਹੁਣ ਦੁਬਾਰਾ ਦੇਖਦੇ ਆ ਜੀ ਇਸ ਚੀਜ਼ ਬਾਰੇ।
ਹਾਂ। ਹੂੰ
ਰੱਖਣਾ ਹੀ ਪਊਗਾ ਹੁਣ ਆਪਾਂ ਨੂੰ ਤਾਂ
ਰੱਖਣਾ ਹੀ ਪੈਣਾ ਜੀ।
ਹੂੰ
ਨੁਕਸਾਨ ਇੱਦਾਂ ਹੁਣ ਹਰੇਕ ਦਾ, ਕੱਲ੍ਹ ਨੂੰ ਕਿਸੇ ਦਾ ਹੋਰ ਵੀ ਸਕਦਾ, ਹੋ ਸਕਦਾ।
ਚਲੋ ਭਾਈ ਉਹਨਾਂ ਦਾ ਨੁਕਸਾਨ ਤਾਂ ਚਲੋ ਹੋ ਗਿਆ, ਪਰ ਫੇਰ ਵੀ ਜਿੱਦਾਂ ਵੀ ਆ ਹਨਾ।
ਚਲੋ ਕੋਈ ਗੱਲ ਨਹੀਂ, ਉਹ ਤਾਂ ਜਿਹੜਾ।
ਹਾਂਜੀ।
ਇਹ ਜਿਹੜੀਆਂ ਇੱਥੇ ਦੁਕਾਨਾਂ ਆ, ਸਾਰੇ ਦੁਕਾਨਦਾਰ ਆ ਤੇ ਜ਼ਿਆਦਾ ਇੱਥੇ ਇਹ ਆ ਕਿ ਰਾਤ ਨੂੰ ਰਾਤ ਚੋਰੀ ਹੋਈ ਆ ਮਦਨ ਲਾਲ ਦੇ। ਮਦਨ ਲਾਲ ਦੇ ਚੋਰੀ ਹੋਈ ਆ, ਪਿੱਛੋਂ ਦੀ ਆ ਕੇ ਜਿਹੜਾ ਉਹਦਾ ਰੋਸ਼ਨਦਾਨ ਸੀ, ਰੋਸ਼ਨਦਾਨ ਪੱਟ ਕੇ ਉਹਦੇ ਵਿੱਚ ਦੀ ਇਹ ਬੰਦਾ ਪਤਲਾ ਜਿਹਾ ਕੋਈ ਲੰਘਿਆ ਤਾਂ ਉਹ ਅੰਦਰੋਂ ਇੱਕ ਵੈਲਡਿੰਗ ਸੈੱਟ ਲਗਾਇਆ ਜਿਹੜਾ ਘਰਾਂ ਜਾ ਕੇ ਚੱਕ ਕੇ ਲਿਜਾਂਦੇ ਹੁੰਦੇ ਆ, ਤੇ ਨਾਲ ਡਰਿੱਲਾਂ ਚੋਰੀ ਹੋਈਆਂ, ਕੁਛ ਨਗਦ ਕੈਸ਼ ਚੋਰੀ ਹੋਇਆ। ਤੇ ਨਾਲ ਦੀ ਦੁਕਾਨ ਮੋਬਾਈਲਾਂ ਦੀ ਸੀਗੀ ਤੇ ਮੋਬਾਈਲਾਂ ਦੀ ਦੁਕਾਨ ਨੂੰ ਵੀ ਨਿਸ਼ਾਨਾ ਬਣਾਇਆ ਗਿਆ ਉਹਦਾ, ਕਿਉਂਕਿ ਪਿੱਛੋਂ ਡਬਲ ਕੰਧ ਹੋਣ ਕਰਕੇ ਉਹਦਾ ਬਚਾਅ ਹੋਇਆ। ਉਹਦੇ ਨਾਲ ਹੀ ਬਿਜਲੀ ਵਾਲੀ ਦੁਕਾਨ ਸੀਗੀ ਸੈਂਟੀ ਦੀ, ਉਹਦੇ ਵੀ ਜਾ ਕੇ ਰੋਸ਼ਨਦਾਨ ਪੱਟਿਆ ਆ। ਜਦ ਉਹਦੇ ਦੇਖਿਆ ਰੋਸ਼ਨਦਾਨ ਦੇ ਅੱਗੇ ਮੂਹਰੇ ਸਰੀਏ ਆ ਗਏ ਆ ਤੇ ਉਹ ਵੀ ਬੰਦ ਕਰਕੇ, ਇਸ ਕਰਕੇ ਮਦਨ ਲਾਲ ਦੀ ਜਿਹੜੀ ਦੁਕਾਨ ਹੈ ਇਹਦੇ ਵਿੱਚ ਦੀ ਲੰਘ ਕੇ ਉਹਨਾਂ ਨੇ ਫਿਰ ਲੱਕੀ ਦੀ ਦੁਕਾਨ ਨੂੰ ਅੰਦਰ ਬਾਹਰ ਦੀ ਪਾੜ ਲਾਉਣ ਲੱਗੇ ਸੀ ਤੇ ਲੇਕਿਨ ਉਹ ਵੀ ਲੱਗਾ ਨਹੀਂ ਇਹਨਾਂ ਕੋਲੋਂ, ਕਾਫੀ ਪੱਟ ਪਟਾਈਆ ਕਰਕੇ ਤੇ ਇੱਥੋਂ ਚਲੇ ਗਏ ਆ। ਔਰ ਸਾਡੀ ਪ੍ਰਸ਼ਾਸਨ ਤੋਂ ਇਹੀ ਮੰਗ ਹੈ ਕਿ ਇੱਥੇ ਗਸ਼ਤ ਵਧਾਈ ਜਾਵੇ ਤਾਂ ਜੋ ਦੁਕਾਨਾਂ ਵਾਲੇ ਤਾਂ ਸਵੇਰੇ ਕੰਮ ਕਰਕੇ ਤਾਂ ਰਾਤ ਨੂੰ ਘਰਾਂ ਚਲ ਜਾਂਦੇ ਆ, ਲੇਕਿਨ ਰਾਤ ਨੂੰ ਕੋਈ ਇੰਨੇ ਸੇਫ ਨਹੀਂ ਹੈ। ਇਸ ਕਰਕੇ ਸਾਡੀ ਪ੍ਰਸ਼ਾਸਨ ਤੋਂ ਇਹੀ ਮੰਗ ਹੈ ਕਿ ਵੱਧ ਤੋਂ ਵੱਧ ਗਸ਼ਤ ਇੱਥੇ ਇਹਨਾਂ ਦੁਕਾਨਾਂ ਤੇ ਬੜਾ ਪਿੰਡ ਰੋਡ ਤੇ ਗਸ਼ਤ ਲਾਈ ਜਾਵੇ।
ਪੂਰੀ ਰਾਤ 18 ਦੀ ਰਾਤ ਨੂੰ ਹੋਈ ਹੈ। ਨਹੀਂ ਸਵੇਰੇ ਦੇਖਿਆ ਤੇ ਸਵੇਰੇ ਸਾਨੂੰ ਫੋਨ ਕੀਤਾ ਤੇ ਮੌਕਾ ਦੇਖ ਲਿਆ ਤੇ ਅਸੀਂ ਸਾਡੀ ਭਾਲ ਜਾਰੀ ਹੈ। ਵੱਧ ਤੋਂ ਵੱਧ ਪੈਟਰੋਲਿੰਗ ਵਗੈਰਾ ਲਾ ਕੇ ਤੇ ਚੈਕਿੰਗ ਕਰਕੇ, ਕੈਮਰੇ ਦੀ ਚੈਕਿੰਗ ਕਰਕੇ ਅਸੀਂ ਉਹਨੂੰ ਦੇਖ ਰਹੇ ਹਾਂ, ਭਾਲ ਕਰ ਰਹੇ ਹਾਂ।
ਕਿੰਨਾ ਕੁ ਨੁਕਸਾਨ ਹੋਇਆ ਭਾਈ?
ਨੁਕਸਾਨ ਦੱਸਦੇ ਆ ਸਮਾਨ ਵੈਲਡਿੰਗ ਸੈੱਟ ਦਾ, ਦੁਕਾਨ ਹੈ ਵੈਲਡਿੰਗ ਦੀ ਤੇ ਉਹ ਅਜੇ ਦੱਸ ਰਹੇ ਆ ਵੀ ਕੀ ਦੇਖ ਤੇ ਹੈਲਟੀ ਹੁਲਟੀ ਹੈਗੀ ਆ ਨਾਲ ਹੋਰ ਸਮਾਨ ਥੋੜਾ ਮੋਟਾ।